ਸਤਿ ਸ਼੍ਰੀ ਅਕਾਲ ਜੀ, ਇਹ ਆਪਣਾ ਅੱਜ ਦਾ ਵਲੌਗ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਖੇਤ ਜਾ ਰਹੇ ਸੀਗੇ ਤੇ ਟਰੈਕਟਰ ਮਗਰ ਪਾਇਆ ਹੋਇਆ ਜਿੰਦਰਾ, ਜਿੰਦਰਾ ਪਾ ਕੇ ਖੇਤ ਜਾ ਰਹੇ ਸੀਗੇ। ਉੱਥੇ ਜਾ ਕੇ ਆਪਾਂ ਖਾਲ ਪਾਉਣਾਗਾ। ਤੇ ਪਹਿਲਾਂ ਉੱਥੇ ਰੂਟਾਵੇਟਰ ਮਾਰੀ ਜਾਂਦੇ ਸੀਗੇ, ਉੱਥੇ ਆਪਾਂ ਆਲੂ ਬੀਜਣੇ ਆਗੇ। ਇੱਥੇ ਰਾਹ ਰੇਹ ਰੂ ਸਿੱਟ ਕੇ ਪਹਿਲਾਂ, ਹੁਣ ਉੱਤੋਂ ਦੀ ਰੂਟਾਵੇਟਰ ਮਾਰੀ ਜਾਂਦੇ ਆਗੇ, ਫੇਰ ਆਲੂ ਬੀਜਾਂਗੇ ਕੱਲ ਪਰਸੋਂ ਤੱਕ। ਤੇ ਮਿੱਤਰੋ ਟਰੈਕਟਰ ਇੱਥੇ ਲਾ ਕੇ ਲਾਤਾ ਸੀ ਆਪਾਂ ਨੇ, ਤੇ ਇੱਧਰ ਰੇਹ ਸਿੱਟੀ ਜਾਂਦੇ ਸੀਗੇ, ਇਹਦੇ ਉੱਪਰ ਹੀ ਰੂਟਾਵੇਟਰ ਮਾਰਨਾ ਸੀ। ਤੇ ਇੱਧਰ ਉਹ ਰੂਟਾਵੇਟਰ ਟਰੈਕਟਰ ਫਿਰਦਾਗਾ, ਇੱਥੇ ਖਾਲ ਪਾਉਣਾਗਾ ਨਾਲ ਨਾਲ, ਤੇ ਇਸ ਕਰਕੇ ਉਸ ਥਾਂ ਨੂੰ ਪੋਲਾ ਕਰੀ ਜਾਂਦੇ ਸੀਗੇ। ਤੇ ਮਿੱਤਰੋ ਰੂਟਾਵੇਟਰ ਮਾਰੀ ਜਾਂਦੇ ਸੀਗੇ, ਆ ਇੱਧਰ ਇੰਨੇ ਜਗ੍ਹਾ 'ਚ ਮਾਰਤਾ ਸੀਗਾ ਤੇ ਇੱਧਰ ਇੰਨਾ ਕੁ ਥਾਂ ਰਹਿ ਗਿਆ ਸੀਗਾ। ਆਹ ਆਪਣੇ ਦੋ ਟਰੈਕਟਰ ਚੱਲੀ ਜਾਂਦੇ ਸੀਗੇ ਰੂਟਾਵੇਟਰ ਵਾਲੇ, ਬਸ ਆ ਇੰਨਾ ਕੁ ਰਹਿ ਗਿਆ ਹੈਗਾ ਇੱਧਰਲਾ। ਆ ਇੱਧਰਲਾ ਸਾਰਾ ਮਾਰਿਆ ਸੀ ਆਪਾਂ। ਟਾਈਮ ਹੋ ਗਿਆ ਸਵਾ ਇੱਕ ਦਾ, ਤੇ ਮੈਨੂੰ ਤਿੰਨ ਕੁ ਵਜੇ ਤੱਕ ਤਾਂ ਆਲੂ ਨਿਬੜ ਹੀ ਜਾਊਗਾ, ਵੱਧ ਟਾਈਮ ਵੀ ਲੱਗ ਸਕਦਾ ਕਿਉਂਕਿ ਦੋ ਗੇਰ 'ਚ ਹੀ ਮਾਰੀ ਜਾਂਦੇ ਆਗੇ। ਕੁਛ ਨਹੀਂ ਹੋਰ ਮਾਰਨਾ ਉੱਤੋਂ ਦੀ, ਬਸ ਸਿੱਧੇ ਆਲੂ ਬੀਜਾਂਗੇ ਕੱਲ੍ਹ ਪਰਸੋਂ ਤੱਕ, ਦੇਖਦੇ ਜਿੱਦਾਂ ਟਾਈਮ ਲੱਗਿਆ ਬੀਜਾਂਗੇ ਆਲੂ। ਤੇ ਮਿੱਤਰੋ ਰੂਟਾਵੇਟਰ ਤਾਂ ਮਾਰਿਆ ਸੀਗੇ, ਹੁਣ ਆਪਾਂ ਜਾ ਰਹੇ ਸੀ ਆਪਣੇ ਘਰ ਵੱਲ ਨੂੰ, ਸਾਰਾ ਨਵੇੜ ਆਏ ਸੀਗੇ। ਤੇ ਮਿੱਤਰੋ ਖੇਤ ਆ ਗਏ ਸੀਗੇ, ਆ ਮੋਟਾ ਜੋਗੀ ਆਉਂਦਾ ਉਹਲੇ, ਆ ਡੰਡਾ ਮਾਰ ਮਾਰ ਕੇ ਲਾਈ ਜਾਂਦੇ ਸੀਗੇ ਘਰੇ, ਟਾਂਗਾ ਭੁੱਲਿਆ ਏ, ਇੱਥੋਂ ਲਾਉਂਦੇ ਸੀਗੇ। ਝੋਲਾ ਭਰੀ ਜਾਂਦਾ ਮੋਟਾ। ਚੱਲ ਦੁਬਾਰੇ ਸਿੱਟ, ਹੋਰ ਸਿੱਟ।
ਹਟ ਜਾ ਤਾਂ ਚੁੱਕ ਗਈ।
ਖਾ ਕੇ ਦੇਖੋ ਮੋਟੇ, ਆ ਦੇ ਆ ਦੇਖੋ ਮਿੱਤਰੋ ਕੱਚਾ ਔਲਾ, ਖਾ ਕੇ ਦੇਖ ਮੋਟੇ ਕੱਚਾ ਔਲਾ।
ਨਾ ਉਲਟੀ ਉਲਟੀ ਆ ਗਈ।
ਐ ਨਹੀਂ ਆਉਂਦੀ।
ਕਦੇ ਖਾਦੇ ਨਹੀਂ। ਡਲਾ ਕਿੱਧਰ ਗਿਆ?
ਉਹ ਤੇ ਪਿਆ।
ਡਲਾ।
ਤਿੰਨ ਵਾਰ ਤਾਂ ਡੰਡਾ ਟੰਗਿਆ ਗਿਆ, ਫਿਰ ਡਲਾ ਮਾਰ ਕੇ ਡੰਡਾ ਲਾਉਂਦੇ ਆਗੇ। ਡੰਡੇ ਨਾਲ ਲਾ, ਡਲੇ ਨਾਲ ਨਹੀਂ। ਇੱਥੇ ਜੇ ਮਾਰ, ਇੱਥੇ ਜੇ ਮਾਰ। ਹੂੰ
ਉਹਦੇ ਬਾਏ।
ਡਿੱਗੇ ਨਹੀਂ ਕਸਾ।
ਦੁਬਾਰੇ ਮਾਰ, ਕੋਈ ਨਾ।
ਡਲਾ ਵਾ ਯਾਰ, ਡਲਾ ਕਿੱਧਰ ਗਿਆ?
ਹੂੰ, ਅੱਛਾ ਮਾਰ।
ਡਲੇ ਨਾਲ
ਆਹ ਦੇਖੋ ਮਿੱਤਰੋ, ਵਾਹਵਾ ਡਿੱਗ ਗਏ ਹੁਣ। ਐਂ ਕਰਕੇ ਅਸੀਂ ਔਲੇ ਲਾਈ ਜਾਂਦੇ ਸੀਗੇ। ਇਹ ਸਾਡੀ ਔਲਿਆਂ ਦੀ ਜਰਨੀ। ਤੇ ਮਿੱਤਰੋ, ਤੋੜ ਲਿਆ ਸੀ ਔਲੇ, ਹੁਣ ਜਾ ਰਹੇ ਸੀ ਘਰ ਵੱਲ ਨੂੰ। ਮਿੱਤਰੋ, ਆਪਣਾ ਇੱਕ ਛੋਟਾ ਜਿਹਾ ਕੰਮ ਸੀਗਾ ਤੇ ਆਪਾਂ ਉਹ ਕਰਨ ਜਾ ਰਹੇ ਸੀਗੇ, ਤੇ ਟਾਈਮ ਹੋਇਆ ਪਿਆ ਗਾ ਸਾਢੇ ਪੰਜ ਦਾ, ਤੇ ਬਸ ਥੋੜਾ ਟਾਈਮ ਦਿਨ ਛਿਪ ਜੂਗਾ। ਤੇ ਮਿੱਤਰੋ, ਇਸ ਦੇ ਨਾਲ ਹੀ ਕਰਦੇ ਹਾਂ ਵਲੌਗ the and, ਤੇ ਮਿਲਦੇ ਆਪਾਂ ਆਪਣੇ ਅਗਲੇ ਵਲੌਗ 'ਚ। ਤੇ ਮਿੱਤਰੋ, ਚੈਨਲ ਨੂੰ ਕਰਦਾ ਸਬਸਕ੍ਰਾਈਬ।